माँ, हमारी शक्तियों का गलत उपयोग किया गया है माँ।
ਕਹਿਣਾ ਗੁੱਟੀ ਉੱਤੇ ਬੰਨ ਕੇ ਬਡਾਨਾ ਫਿਰਦੇ।
ਦਾੜੀ ਉੱਤੇ ਬੰਨ ਹਟਾ ਦੇ ਯਾਰ।
ਦਾੜੀ ਉੱਤੇ ਬੰਨ ਕੇ ਬਡਾਨਾ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਘੈਂਟ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਇੱਕ ਹੋਰ ਨਵਾਂ ਦਿਨ ਤੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਗਏ ਆ। ਅੱਜ ਆਪਾਂ ਚੱਲੇ ਆ ਸਹਾਰਨਪੁਰ ਤੇ ਅੱਜ ਦਾ ਵਲੌਗ ਤੇ ਕੱਲ ਦਾ ਦੋਨੇ ਆਪਾਂ ਇੱਕੇ ਪਾਰਟ 'ਚ ਬਣਾਵਾਂਗੇ। ਆਪਾਂ ਜਾਣਾ ਨਗਰ ਕੀਰਤਨ ਖੇਡਣ। ਮੁੰਡੇ ਦਾ ਫੋਨ ਆਇਆ ਸੀਗਾ, ਛੁੱਟੀ ਆਪਾਂ ਨੂੰ ਮਿਲ ਗਈ ਆ ਕੰਮ ਤੋਂ। ਆਪਣੇ ਨਾਲ ਜੁਆਇਨ ਕਰ ਰਹੇ ਨੇ ਹਰਮੀਤ ਸਿੰਘ, ਹਰਮਨਦੀਪ ਸਿੰਘ, ਤੇ ਉਹ ਆਪਣੇ ਨਾਲ ਜਾਣਗੇ। ਟ੍ਰੇਨ ਆਪਣੀ ਹੈਗੀ ਆ ਨੌ ਵਜੇ ਦੀ, ਇੱਥੋਂ ਨਿਕਲਾਂਗੇ ਆਪਾਂ ਸਾਢੇ ਕੁ ਸੱਤ, ਕਿਉਂਕਿ ਚੰਡੀਗੜ੍ਹ ਜਾਣਾ ਆਪਾਂ ਨੇ। ਚੰਡੀਗੜ੍ਹ ਟ੍ਰੈਫਿਕ ਲਾਈਟਾਂ ਲੂਟਾਂ ਕਰਕੇ ਨਾ ਥੋੜਾ ਟਾਈਮ ਲੱਗ ਜਾਂਦਾ। ਬਾਕੀ ਤੁਸੀਂ ਜੁੜੇ ਰਹੋ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਵੀ ਦਬਾ ਦਿਆ ਕਰੋ, ਸਾਰਾ ਕੁਝ ਕਰ ਦਿਆ ਕਰੋ ਜੋ ਜੋ ਤੁਸੀਂ ਕਰ ਸਕਦੇ ਹੋ। ਤੇ ਮਿਲਾਂਗੇ ਤੁਹਾਨੂੰ ਉੱਥੇ, ਦਿਖਾਵਾਂਗੇ ਯੂਪੀ ਦਾ ਨਗਰ ਕੀਰਤਨ। ਇਸ ਵਾਰ ਦੁਬਾਰੇ ਚੱਲੇ ਆ ਤੇ ਦੋ ਤਿੰਨ ਮੁੰਡੇ ਜਾ ਰਹੇ ਆਪਾਂ ਬਾਕੀ, ਤੇ ਉੱਥੇ ਮਿਲਾਂਗੇ ਤੁਹਾਨੂੰ, ਯੂਪੀ ਦਾ ਨਗਰ ਕੀਰਤਨ ਦਿਖਾਵਾਂਗੇ ਕਿੱਦਾਂ ਦਾ ਉੱਥੇ ਨਗਰ ਕੀਰਤਨ ਨਿਕਲਦਾ। ਆਪਾਂ ਦੇਖਣਾ ਨਗਰ ਕੀਰਤਨ ਕਿੱਦਾਂ ਦਾ ਨਿਕਲਦਾ ਯੂਪੀ ਦਾ। ਬਾਕੀ ਜੁੜੇ ਰਹੋ। ਥੋੜਾ ਲੇਟ ਆਉਂਦਾ ਹੁੰਦਾ ਸਾਡਾ ਵਲੌਗ, ਤਾਂ ਹੀ ਆਪਾਂ ਛੋਟੇ ਮਤਲਬ ਕਿ ਵਧੀਆ ਬਣਾਈਦਾ, ਘੱਟ ਬਣਾਈਦਾ, ਵਧੀਆ ਬਣਾਈਦਾ। ਤੁਸੀਂ ਸਪੋਰਟ ਕਰਨੀ ਆ, ਪੂਰਾ ਵਲੌਗ ਦੇਖ ਕੇ ਜਾਣਾ, ਮਜ਼ਾ ਆਊਗਾ ਸਾਰਿਆਂ ਨੂੰ ਪੂਰਾ। ਤੇ ਟ੍ਰੇਨ 'ਚ ਵੀ ਆਪਾਂ ਬਹੁਤ ਟਾਈਮ ਬਾਅਦ ਬੈਠਣ ਲੱਗੇ ਆ। ਚੰਗਾ ਜੀ।
ਮਿੱਤਰੋ, ਹਨੇਰਾ ਪੈ ਚੁੱਕਾ ਆ, ਸਾਢੇ ਛੇ ਹੋ ਗਏ ਆ, ਟਾਈਮ ਆ ਰਿਹਾ ਕਲੋਜ਼। ਹਰਮਨ ਤੇ ਹਰਮੀਤ ਦੋਨੇ ਪਹੁੰਚਣ ਵਾਲੇ ਆ। ਆਪਾਂ ਕਰ ਲਈਏ ਪੈਕਿੰਗ, ਦਮਾ ਦਮ ਨਿਕਲੀਏ, ਕਿਉਂਕਿ ਚੰਡੀਗੜ੍ਹ 'ਚ ਲਾਈਟਾਂ ਨੇ ਕਰ ਛੱਡਣਾ ਜੇ ਦੁਖੀ, ਆਪਾਂ ਹੋ ਜਾਂਗੇ ਲੇਟ, ਫਿਰ ਬੱਸ ਬੁੱਸ ਆਪਾਂ ਨੂੰ ਲੈਣੀ ਪੈਣੀ ਆ। ਬੱਸ ਕਰਕੇ ਆਪਾਂ ਥੋੜੇ ਜ਼ਿਆਦਾ ਫਿਰ ਰੁਲਦੇ ਜਾਵਾਂਗੇ। ਇਸ ਕਰਕੇ ਪਹਿਲਾਂ ਹੀ ਇਹਨਾਂ ਨੂੰ ਫੋਨ ਕਰੀਏ, ਛੇਤੀ ਆਓ, ਕਮ ਔਨ, let's go, ਫਿਰ ਚੱਲਦੇ ਆਪਾਂ। ਤੇਰੀ ਵੀਡੀਓ ਬਣੇਗੀ। बोल हाय।
बंद कर, बंद करो इधर।
बोल हाय, व्लॉग बन रहा है। बोल सब्सक्राइब करो।
साइकिल।
सब्सक्राइब नहीं, सब्सक्राइब बोल। सब्सक्राइब ये बोलेगा, सारा बोल दे।
सब्सक्राइब करो।
अकेला सब्सक्राइब, कुछ और?
लाइक भी करो।
हाँ, ये देखा, अबू को पता है, ये देखता है व्लॉग।
लाइक भी करो।
हाँ, और?
और वीडियो को सब्सक्राइब करो।
बस वो तो हो गया, और क्या क्या होता है?
चैनल।
लाइक होता है, सब्सक्राइब होता है, और क्या होता है?
चैनल को।
कमेंट भी होता है, शेयर भी होता है।
कमेंट।
कमेंट तो तू करता नहीं। तेरे दांत कहाँ पे गए हैं? ये देख, ऐसे है ना इसके दांत, इसके दांत देख। इसके अभी जाएंगे, थोड़ी देर बाद में जाएंगे। ये कुरकुरे खा रहा है ना ये।
मेरे दांत दिखा।
हैं? तेरे दांत कैसे दिखेंगे इसमें? चलो बाय कर दो।
बाय।
ਓ ਭਾਈ, ਕਰੀਏ ਆਪਾਂ ਪਿੰਡ ਨੂੰ ਅਲਵਿਦਾ। ਟੈਕਸੀ ਆਪਣੀ ਆਉਂਦਾ ਹੀ ਆ। ਲਓ ਜੀ, ਪਹੁੰਚ ਗਏ ਆ ਚੰਡੀਗੜ੍ਹ ਰੇਲਵੇ ਸਟੇਸ਼ਨ।
ਇਹ ਹੋ ਸਕਦਾ ਆਪਾਂ ਛੇਤੀ ਪਹੁੰਚ ਜਾਈਏ ਨਾ, ਲੇਟ ਤਾਂ ਹੁੰਦੇ ਹੀ ਹੁੰਦੇ ਆ। ਇੰਨੇ ਵੀ ਨਹੀਂ ਹੋਏ, ਦਸ ਪੰਦਰਾਂ ਮਿੰਟ ਪਏ, ਦਸ ਪੰਦਰਾਂ ਮਿੰਟ।
ਦਿਖਾ ਕਿਹਦੇ ਕਰਕੇ ਹੋਏ ਆ?
ਆ ਦੇਖ, ਇਹ ਤਾਂ ਫਿਰ ਜਿਹੜੇ ਦੇਖਦੇ ਆ ਸੌ ਡੇਢ ਸੌ ਬੰਦਾ, ਉਹਨੂੰ ਪਤਾ ਹੀ ਆ ਵੀ ਲੇਟ ਕਰਾਉਂਦਾ ਕੌਣ ਹੈ। ਉਹ ਲੈ ਕਰਾਤਾ ਹੀ ਕੰਮ, ਬਚ ਗਿਆ ਬਚ ਗਿਆ। ਕੌਣ ਗਿਰਿਆ ਕੌਣ? ਕਹਿੰਦੇ ਜੀ ਗੱਲਬਾਤ ਪੂਰੀ ਊ। ਚੰਡੀਗੜ੍ਹ ਰੇਲਵੇ ਸਟੇਸ਼ਨ ਹੈਂ, ਟੈਕਸੀ ਉਹ ਟੈਕਸੀ ਹੋਈ ਪਈ। ਦੇਖੀ ਭਾਈ ਦੇਖੀ, ਗੱਲਬਾਤ ਪੂਰੀ ਓਕੇ ਹੋਈ ਪਈ। ਮਿੱਤਰੋ ਕਲੋਲ ਹੋ ਗਈ ਸੀ, ਮੈਂ ਕਿ ਗਿਰ ਗਿਆ ਤਾਂ ਥੱਲੇ, ਮੈਂ ਬੋਲੀ ਗਿਆ, ਜਦ ਦੇਖਿਆ ਮੈਂ ਕਿ ਗੈਪ ਹੋਇਆ ਵਾ, ਮਿਲ ਗਿਆ ਯੂ. ਮਿੱਤਰੋ ਆਪਾਂ ਨੂੰ ਸੀਟ ਮਿਲ ਚੁੱਕੀ ਆ। ਹੈ ਬਾਈ ਉਤਰਨਾ ਆ, ਕਿਹੜਾ ਟਾਈਮ ਹੋਇਆ ਉਤਰਨ ਦਾ? ਛੇਤੀ ਮਾਰ ਛਾਲ, ਤੇਰੇ ਕਰਕੇ ਕਿਤੇ ਅਸੀਂ ਰਗੜੇ ਜਾਈ। ਪਹੁੰਚ ਗਏ ਆ ਯੂਪੀ। ਲਓ ਜੀ ਐਡਰੈਸ ਪਤਾ ਕਰਦੇ ਹੋਏ ਆਂਟੀ ਨਾਲ ਨੇ ਉੱਥੇ ਹੀ ਜਾਣਾ। ਚਲ ਠੀਕ ਆ।
ਮੇਰੇ ਤੇ ਬੈਗ ਬੂਗ ਨਾ ਖੋਲੋ ਆਂਟੀ ਨੇ, ਮੇਰੇ ਤੇ ਬੈਗ ਬੂਗ ਨਾ ਖੋਲੋ।
ਹਾਂ ਆਂਟੀ ਨੂੰ ਡਰ ਹੈ ਕਿਤੇ ਬੈਗ ਨਾ ਚੋਰੀ ਕਰ ਲੈਣ ਯੂਪੀ ਵਾਲੇ, ਯੂਪੀ ਵਾਲਿਆਂ ਨੇ ਪੱਗਾਂ ਬੰਨੀਆਂ ਹੋਈਆਂ। ਲਓ ਭਾਈ ਦੁੱਧ ਦੀ ਸੇਵਾ, ਜਿਨ੍ਹਾਂ ਨੂੰ ਘਰੇ ਚਾਹ ਨਹੀਂ ਪੁੱਛਦਾ ਉਹਨੂੰ ਦੁੱਧ ਪੁੱਛ ਰਹੇ। ਕੀ ਚੱਕਰ ਕੀ ਏ?
ਅਰੇ ਮੇਰੀ ਨਾ ਮੈਡਮ ਨਹੀਂ ਹੈ ਜਿਹੜੀ ਉਹ ਕਹਿਣਾ ਜਿਹੜੀ ਜਿਨ੍ਹਾਂ ਦੀ ਮੈਂ ਜਿਨ੍ਹਾਂ ਨੂੰ ਲੈ ਕੇ ਨਹੀਂ ਜਾ ਰੱਖਿਆ ਜੀ, ਚਾਰ ਪੰਜ ਮੈਡਮ ਸੀ
ਚੰਗਾ ਜੀ ਮਿੱਤਰੋ, ਮਿਲਦੇ ਆ ਤੁਹਾਨੂੰ ਸਵੇਰੇ ਦੁਬਾਰੇ।
ਗੱਡੀ ਚਲਾਣਾ ਜਿਨ੍ਹਾਂ ਦੀ ਆ ਕਹਦੇ।
ਤਾਂ ਕੁੱਤੇ ਕਰਦੇ ਕਹਿ ਰਹੀ ਉਹ ਕਿੰਨਾ ਕਿਊਟ ਪੱਪੀ ਪੱਪੀ ਸਾਈਡ ਹੋ ਸੁਣ ਤੋਂ ਲੈ।
ਹਾਂ ਕਿਆ ਸਜਾ ਪੱਪੀ ਹੈ,
ਮੈਂ ਕਿਹਾ ਮੈਡਮ ਜੀ ਸੁਣ ਤੋਂ ਲੈ।
ਕਿੰਨਾ ਕਿਊਟ ਪੱਪੀ।
ਮੈਂ ਕਿਹਾ ਮੈਡਮ ਜੀ ਐਦਾਂ ਨਾ ਕਹੋ, ਮੈਂ ਕਿਹਾ ਮੈਨੂੰ ਬੁਰਾ ਲੱਗ ਜਾਣਾ। ਕਹਿੰਦੀ ਕਿਉਂ? ਮੈਂ ਕਿਹਾ ਮੈਡਮ ਜੀ ਮੈਨੂੰ ਵੀ ਪਿਆਰ ਦੇ ਪੱਪੀ ਕਹਿੰਦੇ।
ਮੇਰਾ ਨਾਮ ਵੀ ਪੱਪੀ ਏ।
ਕਹਿ ਰਹੀ ਅੱਛਾ, ਕਹਿ ਰਹੀ ਸੌਰੀ ਸੌਰੀ ਸੌਰੀ। ਮੈਂ ਕਿਹਾ ਨਹੀਂ ਨਾ, ਉਦਾਂ ਦਾ ਕੋਈ ਦਿੱਕਤ ਨਹੀਂ ਹੈ। ਮੈਂ ਕਿਹਾ ਜੀ ਸਾਰੇ ਹੀ ਬੁਲਾਉਂਦੇ ਆ।
ਲਓ ਭਾਈ ਮਿੱਤਰੋ, ਗੁੱਡ ਦੀ ਮਾਰਨਿੰਗ ਹੋ ਗਈ ਆ। ਮੁੰਡੇ ਲੱਗਿਆ ਤਿਆਰ ਹੋਣ, ਚੱਕੋ ਜੁੱਪੀ ਦਾ ਟੋਬਾ, ਉਹ ਪਾਥੀਆਂ ਬਿਊਟੀ ਆ। ਨਗਰ ਕੀਰਤਨ ਵਾਲਾ ਹਲੇ ਮਾਹੌਲ ਬਣਿਆ ਨੀਗਾ, ਅਜੇ ਨਾਣਾ ਖਾਲੀ ਪਿਆ। ਹੁਣ ਆਏ ਨਹੀਂ ਪਤਾ ਲੱਗ ਰਿਹਾ ਨਗਰ ਕੀਰਤਨ ਮੰਦਿਰ 'ਚ ਰੱਖਿਆ ਵਾ ਕਿ ਗੁਰਦੁਆਰੇ 'ਚ ਰੱਖਿਆ ਹੋਇਆ।
ਮੰਦਰ ਇਹ ਹੈ
ਮੰਦਿਰ 'ਚ, ਮੰਦਿਰ 'ਚ ਰੱਖਿਆ ਹੋਇਆ, ਮਹਾਰਾਜ ਦਾ ਪ੍ਰਕਾਸ਼ ਨਾਲ ਹੀ ਆ। ਅੰਬਾਂ ਦੇ ਬਾਗ ਆ,
ਘੈਂਟ।
ਘੈਂਟ ਗੱਲਬਾਤ ਆ ਖੇਤਾਂ ਖੁੱਤਾਂ ਵਾਲੀ।
ਪਹਿਲਾਂ ਆਪਣੇ ਵੀ ਆਏ ਹੋਏ ਕਰਦੇ ਤੇ।
ਐ ਜੀ ਪਾਥੀਆਂ ਆਪਣੇ ਪਹਿਲਾਂ ਹੋਇਆ ਕਰਦੇ ਤੇ ਪਾਥੀਆਂ ਦੇ ਬਾਗ ਵੀ ਆ, ਪਾਥੀਆਂ ਦੇ ਵੀ।
ਨਹੀਂ ਨਹੀਂ, ਐ ਜੇ ਬਾਗ ਆਪਣੇ ਪਹਿਲਾਂ ਹੋਏ ਕਰਦੇ ਤੇ। ਅਮਰੀਕੇ ਦਾ ਬਾਗ ਐ।
ਉਹ ਜੀ ਫਸਟ ਟਾਈਮ ਟਰੈਕਟਰ ਚੱਲਣ ਲੱਗਾ ਆਪਣੇ ਤੋਂ। ਹੁਣ ਆਏ ਨਹੀਂ ਪਤਾ ਇਹਨੂੰ ਬੈਕ ਬੁੱਕ ਕਿੱਥੇ ਲਾਉਣਾ। ਇੱਥੇ ਹੀ ਆ ਕੇ ਲਿਖਣਾ ਲਿਖਿਆ ਹੋਇਆ ਤਾਂ ਟਰੈਕਟਰ ਚਲਾਉਣਾ ਯੂਪੀ ਜਾ ਕੇ।
ਮਿੱਤਰੋ, ਅਸੀਂ ਆਏ ਤੇ ਖੇਡਣ, ਆਪਾਂ ਆ ਗਏ ਯੂਪੀ ਚ ਦਿਹਾੜੀ ਲਾਉਣ। ਪਲਾਨ ਸਾਡਾ ਖੇਲਣ ਦਾ ਤਾਂ।
ਪਰ ਆ ਕਹਿੰਦੇ ਕਹਿੰਦੇ ਜੀ ਪੰਦਰਾਂ ਸੌ ਦਿਹਾੜੀ ਦਊਂਗੇ।
ਹਾਂ, ਪੰਦਰਾਂ ਸੌ ਦਿਹਾੜੀ ਤੁਹਾਨੂੰ ਆਹ ਕੰਮ ਦੀ ਦੇਣੀ ਆ ਅਸੀਂ, ਸਾਨੂੰ ਨਹੀਂ ਸੀ ਪਤਾ। ਭਾਜੀ ਧੱਕਾ ਹੋਇਆ ਹੀ। माँ, हमारी शक्तियों का गलत उपयोग किया गया है माँ।
सुबह का नाश्ता यूपी में करेंगे, दोपहर का शाम का रास्ता पंजाब में करेंगे, सॉरी डिनर, शाम का डिनर पंजाब में करेंगे।
ਸ਼ਾਮ ਦਾ ਨਾਸ਼ਤਾ ਲੱਜਤ
ਉਹ ਤੇਰਾ ਵਲੌਗ ਚਾਲੂ ਹੈ?
हाँ हाँ ना चालू नहीं है, बन रहा है।
ਉਹ ਤਿਆਰ ਹੋ ਗਏ ਆਪਾਂ।
ਛੇ ਹਜ਼ਾਰ ਦਾ ਘਾਟਾ ਪਵਾ ਲਿਆ।
ਵਲੌਗ ਮਤਲਬ ਕਿ ਡਬਲ ਮੂਡ ਸੈਡ ਮੂਡ ਨਾਲ ਵੀ ਬਣਾ ਰਹੇ ਆ।
ਸਾਈਡ ਨਾ।
ਹੁਣ ਤੁਹਾਨੂੰ ਦੱਸ ਨਹੀਂ ਸਕਦੇ ਕਿਉਂ, ਕਿਉਂਕਿ ਇਹ ਵਲੌਗ ਸਾਡਾ ਸ਼ਾਇਦ ਬੰਦਾ ਉਹ ਵੀ ਦੇਖ ਸਕਦਾ ਜਿਨ੍ਹਾਂ ਨੇ ਸਾਡਾ ਹੇਰਾ ਫੇਰਾ ਕਰਿਆ ਹੈ, ਜਿਨ੍ਹਾਂ ਨੇ
ਹੂੰ
ਹੈ ਨੀ, ਕਿਉਂਕਿ ਦੇਖਦੇ ਆ। ਮੈਨੂੰ ਆਇਆ ਤਾਂ ਮੈਂ ਕਿਹਾ ਤਾਂ ਉਹਨਾਂ ਨੇ, ਕਹਿੰਦਾ ਬਾਈ ਵਲੌਗ ਵਧੀਆ ਬਣਾਉਣਾ ਵੀ, ਤਾਂ ਕਰਕੇ ਆਪਾਂ ਉਹ ਚੀਜ਼ ਕਹਿਣੀ ਨਹੀਂ ਅੱਜ, ਕਿਤੇ ਸਮਝ ਜਾਣਾ ਤੇ ਗਾਹ ਜ਼ਿਆਦਾ ਪੈ ਜੂ। ਜਿਹੜੇ ਜਿਹੜੇ ਵੀ ਵੀਰ ਭਰਾ ਬਡਾਨੇ ਦਾ ਠਾਠਾ ਬਣਵਾਉਣਾ ਚਾਹੁੰਦੇ ਨੇ, ਉਹ ਭਾਈ
ਯਾਰ ਇਹ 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 ਕੰਮ ਨੀ ਯਾਰ, ਇਹ ਅੱਧਾ ਦਾ ਕੰਮ, ਇਹ ਕੰਮ ਯਾਰ।
ਕਿਉਂ ਨਹੀਂ ਜੱਚਦਾ ਬਾਈ?
ਭਾਈ ਪੱਪੀ ਪਾ ਨਾਲ ਸੰਪਰਕ ਕਰੋ।
ਜੱਚਦਾ ਹੈ ਟੱਟੇ
ਗੁੱਟੀ ਦਾ ਕਹਿਣਾ, ਗੁੱਟੀ ਉੱਤੇ ਬੰਨ ਕੇ ਬਡਾਨਾ ਫਿਰਦੇ,
ਦਾੜੀ ਉੱਤੇ ਬੰਨ ਕੇ ਬਣਾਉਣਾ ਫਿਰਦੇ।
ਦਾੜੀ ਉੱਤੇ ਬੰਨ ਕੇ ਬਡਾਨਾ ਫਿਰਦੇ।
ਉਹ ਹਟਾ ਦੇ ਯਾਰ, ਹਟਾ ਦੇ।
ਹਟਾ ਦੇਗਾ, ਵਧੀਆ ਲੱਗਦਾ ਜੱਚਣ ਦਿਆ ਪੂਰਾ। ਗੱਡੀ ਦਾ ਗੇੜਾ ਲੈਣਾ ਨਾਲੇ। ਕਿੱਧਰ ਇੱਧਰ ਪੈਂਚਰ ਹੋ ਗਿਆ ਭਾਈ। ਮਿੱਤਰੋ, ਮੁੰਡੇ ਦੀ ਦਸਤਾਰਬੰਦੀ ਹੋਣ ਲੱਗੀ ਆ। ਸਾਨੂੰ ਚੰਗੀ ਨਹੀਂ ਲੱਗੀ ਹੈਗੀ, ਮੈਂ ਫਿਰ ਤੇਰੀ ਲਾ ਕੇ ਫੇਰ ਦੁਬਾਰੇ ਬੰਨ੍ਹਦੇ ਆ।
ਵਿਆਹ ਵਾਲਾ ਮੁੰਡਾ
ਹੁਣ ਦਸਤਾਰਾਂ ਦੁਬਾਰੇ ਸਜਾਈਆਂ ਜਾਣੀਆਂ ਨੇ ਉਸਤਾਦ ਹਰਮਨਦੀਪ ਸਿੰਘ ਜੀ ਵੱਲੋਂ। ਪਹਿਲਾਂ ਟਰਾਈ ਮੈਂ ਕਰੀ ਸੀਗੀ ਵੀ ਮੈਂ ਬਣਾ ਲਵਾਂ। ਗੱਲ ਬਣਵਾਉਂਦੇ ਨੇ ਜੋ ਗੋਲੇ ਆ ਜਾਂਦੇ ਨੇ। ਸਤਿ ਸ਼੍ਰੀ ਅਕਾਲ। ਲਓ ਜੀ, ਗੋਲ ਗੱਪੇ ਸਟਾਰਟ। ਇੱਕ ਹੋਰ ਮੈਨੂੰ ਤਾਂ ਦੇ ਦੇ ਆ, ਮੇਰੇ ਤੋਂ ਦੋ ਰਖਾਈ। ਗੋਲ ਗੱਪਿਆਂ ਨੂੰ ਖਾ ਕੇ ਆਪਾਂ ਕਰਾਂਗੇ ਖਾੜੇ ਸ਼ੁਰੂ। ਤੈਂ ਵੀ ਕੀ ਖਾਣਾ?
ਸਮੇਂ ਸਮਾਪਤੀ ਦੀ ਘੋਸ਼ਣਾ।
ਲਓ ਜੀ, ਨੂਣੇ ਨੂਣ ਖੇਡ ਗਿਆ।
ਬਾਬਾ ਜੀ ਕਹਿੰਦੇ ਸਮਾਪਤੀ ਦੀ ਘੋਸ਼ਣਾ ਹੋ ਗਈ ਏ।
ਪੱਪੀ ਦੀ ਫਿਕਸੋ ਸੁੱਕ ਕੇ ਗਿਰ ਗਈ,
ਪੱਪੀ ਤੇਰੀ ਫਿਕਸ ਹੋ।
ਸੁੱਕ ਕੇ ਗਿਰ ਗਈ ਪੱਪੀ।
ਕੱਪੜੇ ਕਰ ਲਿਆ ਚੇਂਜ, ਆਪਾਂ ਲੱਗਿਆ ਹੁਣ ਨਿਕਲ ਥੋੜੀ ਦੇਰ ਤੇ। ਟ੍ਰੇਨ ਆਪਣੀ ਹੈਗੀ ਆ
ਅੱਠ ਨੌ ਵਜੇ ਦੀ ਟ੍ਰੇਨ ਆ ਤੇ ਆਪਾਂ ਨੂੰ ਪਹੁੰਚਾ ਦੂਗੀ ਉਹ ਸਾਢੇ ਤਿੰਨ ਘੰਟੇ 'ਚ। ਸਮਾਪਤੀ ਹੋ ਗਈ ਆ। ਬਹੁਤ ਵਧੀਆ ਨਗਰ ਕੀਰਤਨ ਸੀਗਾ, ਪਿੰਡ ਦੇ ਉੱਤੋਂ ਦੀ ਸੀਗਾ ਵਾ, ਪਿੰਡ ਛੋਟਾ ਦਾ ਇਹ। ਤੇ ਆਹ ਮੰਦਿਰ ਆ, ਮੰਦਿਰ ਦੇ ਨਾਲ ਇਹ ਮਹਾਰਾਜ ਮਹਾਰਾਜ ਦਾ ਪ੍ਰਕਾਸ਼ ਕਰਿਆ ਹੋਇਆ ਇਹਦਾ। ਬਾਕੀ ਇੱਥੇ ਤੱਕ ਜਿਨ੍ਹਾਂ ਨੇ ਵੀ ਬਲੌਗ ਦੇਖ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਦੇਖਿਆ ਉਹ ਦੁਬਾਰੇ ਬੈਕ ਕਰ ਲਓ। ਇੱਥੇ ਹੁਣ ਲੰਗਰ ਛਕਾਉਣਾ, ਉਸ ਤੋਂ ਬਾਅਦ ਫਿਰ ਲੰਗਰ ਛਕ ਕੇ ਫਿਰ ਆਪਾਂ ਨਿਕਲਦੇ ਆਂ। ਮੁੰਡੇ ਨੂੰ ਕਹਿੰਦੇ ਵੀ ਗੱਡੀ 'ਚ ਛੱਡ ਕੇ ਆਊਗਾ। ਚੰਗਾ ਬੱਚਿਆਂ ਦਾ ਤਾਂ ਛੱਡ ਦੇ।
ਆ ਪਾਈ ਪਾਈ ਵੀਰ।
ਆ ਪਾ ਲਿਆ ਬਾਈ ਦੇ। ਆ ਲੋ ਬੱਚਿਆਂ ਦੇ ਚੌਲ ਚੱਕ ਕੇ।
ਬਸ।
ਚੌਲੇ ਚੌਲ ਹੋਈ ਪਈ ਆ ਯੂਪੀ 'ਚ, ਕੜੀ ਨਾਲ ਚੌਲ, ਚੌਲ ਨਾਲ ਕੜੀ।
ਬਾਈ ਯਾਰ
ਬਾਈ ਘਰ ਵਾਪਸੀ, ਸਰੀਰ ਗਿਆ ਟੁੱਟ ਬਹੁਤ। ਉਹ ਟਿਕਟ ਲੈ ਲਾ ਹਰਮਨ, ਟਿਕਟ ਲੈਣੀ ਨਹੀਂ, ਵੇਖ ਲੈ ਭਰਾਵਾ। ਚੱਲ ਹੁਣ ਬਜਟ ਹੈਗਾ ਵੀ ਆਪਣੇ ਕੋਲ ਯਾਰ, ਲੇਜ ਲੂਜ ਜੇ ਫੜ ਲਈ ਯਾਰ। ਲਓ ਭਾਈ ਨਿਊ ਟ੍ਰੈਂਡ, ਬੈਠਣ ਨੂੰ ਜਗ੍ਹਾ ਮਿਲੀ ਨਹੀਂ ਸਾਨੂੰ, ਪੌੜੀਆਂ ਤੇ ਬੈਠ ਗਏ ਆ। ਨਾਲ ਚੱਲਣ ਦੀ ਆ ਸਪਰਾਈਟ, ਖੁੱਲ ਗਿਆ ਤੁਰਤੁਰੇ। ਆਪਾਂ ਪੁੱਜ ਚੁੱਕੇ ਆ ਚੰਡੀਗੜ੍ਹ ਹਾਂ ਏਅਰਪੋਰਟ ਤੇ ਨਹੀਂ, ਇਹਨੂੰ ਪੈ ਗਈ ਮਿਰਗੀ।
ਏਅਰਪੋਰਟ ਤੇ। ਖੰਘ ਲੈ ਪਹਿਲਾਂ।
ਇੱਥੇ ਡਿੱਗ ਗਿਆ ਸੀ ਆਪਣਾ ਮਾਈਕ ਤੇ ਮੈਕ ਆਪਣਾ ਮਿਲ ਚੁੱਕਾ ਆ। ਉਸ ਤੋਂ ਬਾਅਦ ਕੱਢਣ ਦਾ ਜੇਰਾ ਜਿਹਾ ਹੀ ਨਹੀਂ ਬਣਿਆ, ਮੈਂ ਕਿਹਾ ਚੱਲ ਛੱਡ ਹੁਣ ਨਹੀਂ ਕੱਢਣਾ ਹੈਗਾ। ਤੇ ਹੁਣ ਆਪਾਂ ਪਹੁੰਚ ਗਏ ਚੰਡੀਗੜ੍ਹ, ਮਿੰਟੋ ਮਿੰਟੀ ਹੁਣ ਪਹੁੰਚਣਾ ਆਪਾਂ ਪਿੰਡ। ਉਸ ਤੋਂ ਬਾਅਦ ਕਰਾਂਗੇ ਤੁਹਾਨੂੰ ਟਾਟਾ ਬਾਏ ਬਾਏ। ਤੁਹਾਨੂੰ ਪਹਿਲਾਂ ਹੀ ਕਰ ਦਈਏ ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੀ ਐਂਡ ਹੈ ਜਿਹੜੀ ਉਸ ਟਾਈਮ ਤੇ ਨਹੀਂ ਹੋ ਪਾਉਂਦੀ ਆ। ਜੀ ਭਾਈਓ ਇੱਕ ਵਾਰ ਫੇਰ ਗੁੱਡ ਦੀ ਮਾਰਨਿੰਗ ਹੋ ਚੁੱਕੀ ਆ। ਉਹ ਇਸ ਕਰਕੇ ਕਿਉਂਕਿ ਅਸੀਂ ਰਾਤੀ ਪਹੁੰਚੇ ਸੀਗੇ ਇੱਕ ਵਜੇ। ਆਂਦੇ ਸਾਰੇ ਅਸੀਂ ਆਏ ਕਰਕੇ ਜਿੱਕੜਾ ਯਾਰਡ 'ਚ ਕੋਈ ਸਮਾਨ ਗਿਰਿਆ ਹੁੰਦਾ, ਨਾਲ ਦੀ ਨਾਲ ਆਪਾਂ ਸੌ ਗਏ। ਉਸ ਤੋਂ ਬਾਅਦ ਸਵੇਰੇ ਨਾਲ ਦੀ ਨਾਲ ਆਪਾਂ ਫੇਰ ਦੁਬਾਰੇ ਕੰਮ ਤੇ ਆ ਗਏ ਹਾਂ। ਬਾਕੀ ਜਿਨ੍ਹਾਂ ਨੇ ਵੀ ਵਲੌਗ ਦੇਖ ਲਿਆ ਉਹ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰਕੇ ਜਾਇਓ, ਨਾਲੇ ਆਪਣੀ ਤਰਫ ਤੋਂ ਸ਼ੇਅਰ ਵੀ ਕਰਕੇ ਜਾਇਓ। ਕਮੈਂਟ ਦੇ ਵਿੱਚ ਵੀ ਜਰੂਰ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਬਾਕੀ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੌਗ ਵਿੱਚ। ਦੇਰ ਆਵਾਂਗੇ, ਦਰੁਸਤ ਆਵਾਂਗੇ, ਤਗੜੇ ਹੋ ਕੇ ਆਵਾਂਗੇ, ਕੁਛ ਨਾ ਕੁਛ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਬਾਕੀ ਤੁਸੀਂ ਸਪੋਰਟ ਕਰਦੇ ਰਹੋ। Till then bye bye.